ਦੋਸਤੋ, ਅੱਜ ਦੀ ਜਿਹੜੀ ਸਟੋਰੀ ਹੈ ਬਹੁਤ ਜ਼ਿਆਦਾ ਇੰਸਪਾਇਰ ਕਰ ਦੇਣੇ ਵਾਲੀ ਸਟੋਰੀ ਹੈ, ਕਿਉਂਕਿ ਜਦੋਂ ਮੈਂ ਵੀ ਇਹ ਸਟੋਰੀ ਸੁਣੀ ਤੀ, ਮੈਂ ਵੀ ਬਹੁਤ ਜ਼ਿਆਦਾ ਇਸ ਚੀਜ਼ ਤੋਂ ਇੰਸਪਾਇਰ ਹੋਇਆ, ਕਿਉਂਕਿ ਇਹਦੇ ਵਿੱਚ ਹੈ ਹੀ ਇਹੋ ਜਿਹੀ ਕੁਝ ਚੀਜ਼ਾਂ ਦੱਸੀ ਵੀਆਂ ਕਿ ਕਿੱਦਾਂ ਇੱਕ ਨੋਰਮਲ Truck Driver ਜਿਹੜਾ ਕਿ ਮੰਥ ਦੇ ਪੱਚੀ ਤੋਂ ਤੀਹ ਹਜ਼ਾਰ ਰੁਪਏ ਕਮਾਉਂਦਾ, ਬਟ ਜਦੋਂ ਉਸੇ ਟਰੱਕ ਤੇ ਰਹਿ ਕੇ ਉਹ ਆਪਣੇ ਵਾਸਤੇ ਖਾਣਾ ਬਣਾਉਂਦਾ, ਖਾਣੇ ਦਾ ਇੱਕ ਫੂਡ ਬਲੌਗ ਬਣਾ ਕੇ ਆਪਣੇ YouTube ਤੇ ਪਾਉਂਦਾ, ਤਾਂ ਉਹ YouTube ਤੋਂ ਮੰਥਲੀ ਦਸ ਲੱਖ ਰੁਪਏ ਆਰਾਮ ਦੇ ਨਾਲ ਕਮਾ ਰਿਹਾ ਹੈ। ਸੋ ਇਹ ਰੀਅਲ ਹੈ ਸਟੋਰੀ, ਤਾਂ ਹੋ ਸਕਦਾ ਹੈ ਤੁਸੀਂ ਸਟੋਰੀ ਕਿਤੇ ਨਾ ਕਿਤੇ ਦੇਖੀ ਹੋਵੇ, ਸੁਣੀ ਹੋਵੇ, ਹੋ ਸਕਦਾ YouTube ਤੇ, Instagram ਤੇ, Facebook ਤੇ, ਕਿਉਂਕਿ ਇਹਦੇ ਤੇ ਆਲਰੇਡੀ ਕਾਫੀ ਜ਼ਿਆਦਾ ਵੀਡੀਓਸ ਬਣ ਚੁੱਕੀ ਵੀ ਆ। ਪੋਡਕਾਸਟ ਵੀ ਉਸ ਬੰਦੇ ਨਾਲ ਹੋ ਗਿਆ ਵਾ ਕਈਆਂ ਦਾ। ਕਾਰਨ ਕਿਆ ਹੈ ਕਿ ਇਹ ਵੀਡੀਓ ਬਣਾਉਣ ਦਾ ਸਿਰਫ ਔਰ ਸਿਰਫ ਇੱਕੋ ਹੀ ਕਿ ਜਿੱਦਾਂ ਮੈਂ ਇੰਸਪਾਇਰ ਹੋਇਆ, ਤੁਸੀਂ ਵੀ ਇੰਸਪਾਇਰ ਹੋ ਸਕੋ ਤੇ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੀ ਪਾਵਰ ਨੂੰ ਚੈੱਕ ਕਰੋ ਕਿ ਕਿੱਦਾਂ ਕੋਈ ਬੰਦਾ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਯੂਜ਼ ਕਰਕੇ ਇੰਨੇ ਪੈਸੇ ਮੰਥਲੀ ਕਮਾ ਸਕਦਾ, ਤਾਂ ਤੁਸੀਂ ਵੀ ਕਮਾ ਸਕਦੇ। ਸੋ ਹੁਣ ਅਸੀਂ ਕਰਦੇ ਹਾਂ ਵੀਡੀਓ ਨੂੰ ਸਟਾਰਟ, ਸਮਝਦੇ ਹਾਂ ਇਸ ਬੰਦੇ ਦੀ ਜਰਨੀ ਕਿੱਦਾਂ ਸਟਾਰਟ ਹੁੰਦੀ ਸੋਸ਼ਲ ਮੀਡੀਆ ਤੇ ਤੇ ਅੱਜ ਇਹ ਬੰਦਾ ਕਿੱਥੇ ਤੱਕ ਪੁੱਜ ਗਿਆ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਦੀ ਇਸ ਸਟੋਰੀ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਹ ਰੀਅਲ ਸਟੋਰੀ ਹੈ, ਸੋ ਇਹਨੂੰ ਆਪਾਂ ਸਟੋਰੀ ਦੀ ਤਰ੍ਹਾਂ ਸਮਝਦੇ ਹਾਂ ਵੀ ਇਹ ਬੰਦਾ ਹੈ ਕੌਣ, ਕਿੱਦਾਂ ਉਹਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣੀ ਜਰਨੀ ਸਟਾਰਟ ਕੀਤੀ ਤੇ ਅੱਜ ਉਹ ਕਿਆ ਕਰ ਰਿਹਾ, ਕਿੰਨੇ ਕੁ ਪੈਸੇ ਉਹਨੇ ਇਸ ਚੀਜ਼ ਤੋਂ ਕਮਾ ਲਏ। ਤਾਂ ਦੋਸਤੋ, ਇਹ ਬੰਦਾ ਰਾਜੇਸ਼ ਕੁਮਾਰ ਹੈ, ਝਾਰਖੰਡ ਦਾ ਰਹਿਣੇ ਵਾਲਾ, ਇੱਕ Truck Driver. ਇਹਦੇ ਚੈਨਲ ਦਾ ਨਾਮ ਵੀ ਇਸੇ ਤਰ੍ਹਾਂ ਆਰ ਰਾਜੇਸ਼ ਕੁਮਾਰ, ਤੁਸੀਂ YouTube ਤੇ ਜਾ ਕੇ ਵੀ ਚੈੱਕ ਕਰ ਸਕਦੇ। ਉਹ ਸਿੱਧੇ ਤੌਰ ਪਰ YouTube ਤੇ ਨਹੀਂ ਤਾਂ ਨੋਰਮਲੀ ਮੈਂ ਤੁਹਾਨੂੰ ਦੱਸਾਂ ਉਹਨੇ ਕਿਆ ਕੀਤਾ ਕਿ ਨੋਰਮਲੀ ਉਹ ਆਪਣੇ ਕਿਤੇ ਵੀ ਲੰਬੇ ਰੂਟ ਤੇ ਜਾਂਦਾ ਤਾਂ ਗੇੜਾ ਲਗਾਉਣ ਵਾਸਤੇ, ਤਾਂ ਕਿਤੇ ਵੀ ਉਹ ਸਟੇ ਕਰਦਾ ਤਾਂ ਤਾਂ ਉਹ ਖਾਣਾ ਖੁਦ ਬਣਾਉਂਦਾ ਤਾ ਉੱਥੇ ਰਹਿ ਕੇ। ਤਾਂ ਖਾਣਾ ਬਣਾਉਣ ਲੱਗਦਾ ਤਾਂ ਜਦੋਂ ਤਾਂ ਉਹਦੀ ਵੀਡੀਓ ਬਣਾ ਕੇ ਆਪਣੇ ਘਰਾਂ ਭੇਜ ਦਿੰਦਾ ਤਾਂ ਆਪਣੀ ਵਾਈਫ ਨੂੰ, ਆਪਣੇ ਬੱਚਿਆਂ ਨੂੰ, ਚਾਹੇ ਉਹ ਕਿਤੇ ਵੀ ਨਦੀ ਕਿਨਾਰੇ ਬੈਠ ਕੇ ਖਾਣਾ ਬਣਾ ਰਿਹਾ, ਨਹਿਰ ਦੇ ਕਿਨਾਰੇ, ਬਸ ਆਹ ਨੋਰਮਲ ਵੀਡੀਓ ਹੁੰਦੀ ਤੀ। ਤੇ ਉਹਦੇ ਜਿਹੜੇ ਤਿੰਨ ਮੁੰਡੇ ਆ ਉਹਨਾਂ ਵਿੱਚੋਂ ਇੱਕ ਬੜਾ ਮੁੰਡਾ ਤਾਂ ਸਾਗਰ। ਸਾਗਰ ਕਿਆ ਕਰਦਾ ਤਾ ਕਿ ਉਸੇ ਵੀਡੀਓ ਨੂੰ ਚੱਕ ਕੇ ਉਹਨਾਂ ਦੇ ਨਾਂ ਦਾ ਇੱਕ YouTube channel ਬਣਾਇਆ ਤਾਂ ਉਹਦੇ ਤੇ ਅਪਲੋਡ ਕਰ ਦਿੰਦਾ ਤਾ, ਜਦ ਕਿ ਉਹਨਾਂ ਵੀਡੀਓ ਦੇ ਵਿੱਚ ਰਜੇਸ਼ ਨੇ ਆਪਣਾ ਫੇਸ ਵੀ ਰਿਵੀਲ ਨਹੀਂ ਕੀਤਾ ਵਾ ਤਾ, ਫਿਰ ਵੀ ਉਸ ਵੀਡੀਓ ਤੇ ਵਧੀਆ ਵਿਊਜ਼ ਆ ਜਾਂਦੇ, ਕਿਉਂਕਿ ਉਹਦਾ ਬੋਲਣ ਦੀ ਜੋ ਤਰੀਕਾ ਤਾਂ ਉਹ ਵਧੀਆ ਤਾਂ ਸਭ ਨੂੰ ਵਧੀਆ ਪਸੰਦ ਆਉਂਦਾ ਤਾ, ਕਿਉਂਕਿ ਨੋਰਮਲ Truck Driver ਜਾਂ ਫਿਰ ਹੋਰ ਬੰਦੇ ਇਹੋ ਜਿਹੀ ਵੀਡੀਓਜ਼ ਦੇਖਣਾ ਪਸੰਦ ਕਰਦੇ ਵੀ ਕਿੱਦਾਂ ਕੋਈ ਬੰਦਾ ਸਰਵਾਈਵ ਕਰ ਰਿਹਾ ਏ। ਉਸ ਤੋਂ ਇਲਾਵਾ ਫੂਡ ਬਲੌਗ ਵੀ ਕਿੰਨੇ ਲੋਕ ਪਸੰਦ ਕਰਦੇ। ਇਸੇ ਤਰ੍ਹਾਂ ਕਰਦੇ ਕਰਦੇ ਵੀਡੀਓਜ਼ ਵਧੀਆ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਜਿਹੜਾ ਉਹਨਾਂ ਦਾ ਬੜਾ ਮੁੰਡਾ ਹੈ ਸਾਗਰ, ਉਹ ਡਿਮਾਂਡ ਕਰਦਾ ਆਪਣੇ ਫਾਦਰ ਸਾਹਿਬ ਕੋਲੋਂ ਕਿ ਤੁਸੀਂ ਹੋਰ ਵੀਡੀਓਜ਼ ਭੇਜੋ, ਮੈਂ ਅਪਲੋਡ ਕਰਨੀ ਆ। ਬਟ ਰਜੇਸ਼ ਕੋਲ ਇੰਨਾ ਟਾਈਮ ਕਿੱਥੇ ਵੀ ਉਹ ਆਪਣੀ ਵੀਡੀਓਜ਼ ਬਣਾ ਕੇ ਭੇਜ ਸਕੇ। ਸੋ ਉਹਨਾਂ ਦਾ ਬੜਾ ਮੁੰਡਾ ਕੀ ਕਰਦਾ, ਉਹ ਵੀ ਟਰੱਕ ਤੇ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ ਆਪਣੇ ਫਾਦਰ ਸਾਹਿਬ ਦੇ ਨਾਲ, ਤੇ ਉਹ ਨਾਲ ਰਹਿ ਕੇ ਵੀਡੀਓਜ਼ ਬਣਾਉਂਦਾ ਤੇ ਅਪਲੋਡ ਕਰਦਾ, ਐਡਿਟ ਕਰਦਾ ਪਹਿਲਾਂ ਸਭ ਤੋਂ ਪਹਿਲਾਂ, ਫਿਰ ਅਪਲੋਡ ਕਰਦਾ ਚੈਨਲ ਤੇ। ਕਰਦੇ ਕਰਦੇ ਉਹਨਾਂ ਨੂੰ ਵਧੀਆ ਰਿਸਪੌਂਸ ਮਿਲਣਾ ਵੀ ਸਟਾਰਟ ਹੋ ਜਾਂਦਾ ਤੇ ਉਹਦੀ ਵੀਡੀਓਜ਼ ਤੇ ਨੋਰਮਲੀ ਚਾਰ ਤੋਂ ਪੰਜ ਲੱਖ ਰੁਪਏ, ਪੰਜ ਲੱਖ ਵਿਊਜ਼ ਆਉਣੇ ਸਟਾਰਟ ਵੀ ਹੋ ਜਾਂਦੇ। ਸੋ ਇਸੇ ਤਰ੍ਹਾਂ ਉਹਨਾਂ ਦਾ ਐਡਸੈਂਸ ਜੋ ਹੈ ਮੋਨੋਟਾਈਜ਼ ਹੋ ਜਾਂਦਾ, ਪੈਸੇ ਆਉਣੇ ਵੀ ਉਹਨਾਂ ਨੂੰ ਸ਼ੁਰੂ ਹੋ ਜਾਂਦੇ। ਇਸ ਤਰ੍ਹਾਂ ਉਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਰਨੀ ਸਟਾਰਟ ਹੋ ਜਾਂਦੀ। ਉਸ ਤੋਂ ਪਹਿਲਾਂ ਉਹਨਾਂ ਟਰੱਕ ਹੀ ਚਲਾ ਕੇ ਰਜੇਸ਼ ਨੇ ਪੈਸੇ ਕਮਾਏ, ਉਸ ਤੋਂ ਇਲਾਵਾ ਕੁਝ ਨਹੀਂ। ਬਟ ਜਿੱਦਾਂ ਉਹਨਾਂ ਦੇ ਬੜੇ ਮੁੰਡੇ ਨੇ ਦਿਮਾਗ ਲਾਇਆ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿ ਹਾਂ ਬਈ ਫੂਡ ਬਲੌਗ ਬਣਾ ਪਾ ਕੇ ਵੀ ਪੈਸੇ ਕਮਾਏ ਜਾ ਸਕਦੇ, ਤਾਂ ਉੱਦਾਂ ਹੀ ਉਹਨਾਂ ਦੇ ਕਹਿ ਲਓ ਵੀ ਦਿਨ ਚਮਕ ਗਏ। ਉਸ ਤੋਂ ਇਲਾਵਾ ਉਸ ਤੋਂ ਬਾਅਦ ਉਹਨਾਂ ਦੀ ਜੋ ਮੈਕਸੀਮਮ ਅਰਨਿੰਗ ਰਹੀ ਉਹ ਅਠਾਰਾਂ ਲੱਖ ਰੁਪਏ ਤੱਕ ਵੀ ਚੱਲ ਗਈ। ਉਹਨਾਂ ਨੇ ਮੰਥ ਦਾ ਅਠਾਰਾਂ ਲੱਖ ਰੁਪਏ ਐਡਸੈਂਸ ਤੋਂ ਵੀ ਕਮਾ ਲਿਆ।
ਹੁਣ ਅਗਰ ਅਸੀਂ ਗੱਲ ਕਰੀਏ ਉਹਨਾਂ ਦੇ ਜੋ ਸੋਰਸ ਹੈ, ਜਿਹੜੇ ਮੇਨ ਹੈ ਪੈਸਿਆਂ ਦੇ, ਉਹ ਹੈਗੇ ਤਿੰਨ। ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਉਹ ਟਰੱਕ ਚਲਾ ਕੇ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਰਜੇਸ਼ ਕਮਾ ਰਿਹਾ। ਉਸ ਤੋਂ ਇਲਾਵਾ ਉਹ YouTube ਤੇ ਵੀਡੀਓਜ਼ ਅਪਲੋਡ ਕਰਕੇ ਅੱਠ ਤੋਂ ਦਸ ਲੱਖ ਰੁਪਇਆ ਆਰਾਮ ਦੇ ਨਾਲ ਨੀਅਰ ਇੰਨਾ ਐਡਸੈਂਸ ਤੇ ਕਮਾ ਲੈਂਦਾ, ਕਿਉਂਕਿ ਹੋ ਸਕਦਾ ਤੁਹਾਨੂੰ ਵੀ ਪਤਾ ਹੋਵੇ ਇਹਦੇ ਪਰ ਵਿਊਜ਼ ਦਾ ਹਿਸਾਬ ਕਿਤਾਬ ਹੁੰਦਾ। ਜਦੋਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਮੈਕਸਿਮਮ ਇੱਕ ਮੰਥ ਦਾ ਅਠਾਰਾਂ ਲੱਖ ਰੁਪਇਆ ਵੀ ਕਮਾਇਆ ਵਾ, ਤਾਂ ਔਨ ਔਨ ਐਵਰੇਜ ਅੱਠ ਤੋਂ ਦਸ ਲੱਖ ਤੁਸੀਂ ਲੱਖ ਮੰਨ ਸਕਦੇ ਵੀ ਉਹ ਮੰਥ ਦਾ YouTube ਤੋਂ ਕਮਾ ਰਿਹਾ। ਉਸ ਤੋਂ ਇਲਾਵਾ ਉਹਨੂੰ ਬ੍ਰਾਂਡ ਆ ਜਾਂਦੇ ਕਾਫੀ ਜ਼ਿਆਦਾ ਪ੍ਰਮੋਸ਼ਨ ਕਰਵਾਉਣ ਲਈ, ਤਾਂ ਉਹ ਇੰਸਟਾਗ੍ਰਾਮ ਤੇ ਵੀ ਪ੍ਰਮੋਸ਼ਨ ਕਰਦਾ ਹੈ, ਜਿਹਦੇ ਉਹ ਲੈ ਲੈਂਦੇ ਮੰਥ ਦੇ ਉਹ ਕਮਾ ਲਏ ਚਾਰ ਤੋਂ ਪੰਜ ਲੱਖ ਰੁਪਇਆ। ਤਾਂ ਤੁਸੀਂ ਦੇਖ ਸਕਦੇ ਹੋ ਔਨ ਔਨ ਐਵਰੇਜ ਉਹ ਦਸ ਤੋਂ ਪੰਦਰਾਂ ਲੱਖ ਰੁਪਏ ਮੰਥ ਦਾ ਆਰਾਮ ਦੇ ਨਾਲ ਕਮਾ ਰਹੇ ਤੇ ਅੱਜ ਉਹਨਾਂ ਕਰੋੜਾਂ ਦੀ ਟਰਨਓਵਰ ਆਪਣੀ ਪਾਰ ਕਰ ਲਈ ਵੀ। ਉਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਇੰਨਾ ਪੈਸਾ ਕਮਾ ਲਿਆ ਕਿ ਅੱਜ ਉਹ ਆਪਣਾ ਘਰ ਤਿਆਰ ਕਰ ਰਹੇ, ਇੱਕ ਕਰੋੜ ਦਾ ਤਾਂ ਉਹਨਾਂ ਦਾ ਸਿਰਫ ਔਰ ਸਿਰਫ ਘਰ ਹੀ ਹੈ। ਸੋ ਇਹ ਰਹੀ ਸੋਸ਼ਲ ਮੀਡੀਆ ਪਲੇਟਫਾਰਮ ਦੀ ਪਾਵਰ। ਤੁਸੀਂ ਸਮਝ ਲਿਆ ਪੂਰੀ ਸਟੋਰੀ ਨੂੰ ਵੀ ਕਿੱਦਾਂ ਇੱਕ ਨੋਰਮਲ ਸਿੰਪਲ ਬੰਦਾ ਤਾ ਜਿਹਨੇ ਇੱਕ ਫੂਡ ਬਲੌਗ ਪਾ ਪਾ ਕੇ ਆਪਣੇ ਚੈਨਲ ਨੂੰ ਗਰੋ ਕੀਤਾ ਤੇ ਅੱਜ ਉਹਨਾਂ ਦੇ ਮਿਲੀਅਨਸ ਦੇ ਵਿੱਚ ਸਬਸਕ੍ਰਾਈਬਰ ਹੈ। ਉਸ ਤੋਂ ਬਾਅਦ ਉਹਨਾਂ ਦੇ ਜੋ ਬੜਾ ਬੇਟਾ ਹੈ, ਉਹਨੇ ਵੀ ਆਪਣਾ ਅਲੱਗ ਤੋਂ ਚੈਨਲ ਸਟਾਰਟ ਕਰ ਲਿਆ ਤੇ ਉਹਦੇ ਤੇ ਵੀ ਹੁਣ ਉਹ ਬਲੌਗ ਪਾਣੇ ਸ਼ੁਰੂ ਕਰ ਦਿੱਤੇ ਵੇ। ਸੋ ਇਹ ਸੋਸ਼ਲ ਮੀਡੀਆ ਪਲੇਟਫਾਰਮ ਦੀ ਪਾਵਰ ਹੈ, ਕਿਉਂਕਿ ਹਰ ਇੱਕ ਬੰਦੇ ਦਾ ਏਮ ਹੁੰਦਾ ਕਿ ਉਹ ਪੈਸੇ ਕਮਾਵੇ, ਚਾਹੇ ਉਹ ਪ੍ਰਾਈਵੇਟ ਜੋਬ ਹੈ, ਚਾਹੇ ਗਵਰਨਮੈਂਟ ਜੋਬ ਹੈ। ਬਟ ਫਿਰ ਵੀ ਤੁਸੀਂ ਚੈੱਕ ਕੀਤਾ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਨੋਰਮਲ ਬੰਦਾ ਮੰਥ ਦੇ ਕਿੰਨੇ ਕਮਾ ਲਿਆ। ਜਿੰਨਾ ਸਰਕਾਰੀ ਜਾਂ ਪ੍ਰਾਈਵੇਟ ਜੋਬ ਕਰਕੇ ਆਮ ਬੰਦਾ ਕਮਾਉਂਦਾ ਨਾ ਲਾਈਫ ਦੇ ਵਿੱਚ, ਉਨਾ ਉਹਨਾਂ ਨੇ ਮੰਥ ਤੱਕ ਵੀ ਕਮਾਇਆ ਅਠਾਰਾਂ ਲੱਖ ਰੁਪਇਆ। ਸੋ ਇਹ ਰਹਿੰਦੀ ਸੋਸ਼ਲ ਮੀਡੀਆ ਪਲੇਟਫਾਰਮ ਦੀ। ਸੋ ਦੋਸਤੋ, ਤੁਸੀਂ ਦੇਖਿਆ ਵੀ ਕਿੱਦਾਂ ਇੱਕ ਨੋਰਮਲ ਬੰਦੇ ਨੇ, ਇੱਕ Truck Driver ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆ ਕੇ ਲੱਖਾਂ ਰੁਪਏ ਕਮਾਏ ਤੇ ਹੁਣ ਵੀ ਕਮਾ ਰਿਹਾ ਹੈ। ਤਾਂ ਇਹੀ ਚੀਜ਼ ਹੈ ਸੋਸ਼ਲ ਮੀਡੀਆ ਪਲੇਟਫਾਰਮ ਦੀ ਪਾਵਰ। ਤੁਹਾਨੂੰ ਦੱਸਿਓ ਵੀ ਕਿੱਦਾਂ ਦੀ ਲੱਗੀ ਇਹ ਵੀਡੀਓ। ਅਗਰ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ। ਤੁਸੀਂ ਵੀ ਕੋਸ਼ਿਸ਼ ਕਰਿਓ, ਅਗਰ ਤੁਸੀਂ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਲੱਗਦਾ ਵੀ ਤੁਹਾਨੂੰ ਪੈਸੇ ਕਮਾ ਸਕਦੇ, ਤਾਂ ਇੱਕ ਵਾਰੀ ਆਪਣਾ ਲੱਕ ਜ਼ਰੂਰ ਅਜ਼ਮਾ ਕੇ ਦੇਖਿਓ। ਥੋੜ੍ਹੀ ਜਿਹੀ ਮਿਹਨਤ ਦੀ ਜ਼ਰੂਰਤ ਜ਼ਰੂਰ ਪੈਂਦੀ, ਸੋ ਤੁਸੀਂ ਮਿਹਨਤ ਥੋੜ੍ਹੀ ਜਿਹੀ ਕਰਕੇ ਜ਼ਰੂਰ ਦੇਖਿਓ, ਕਿਆ ਪਤਾ ਤੁਹਾਡੀ ਵੀ ਉਰੇ ਕਿਸਮਤ ਚਮਕ ਜਾਏ।